ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਹਿਲੋਲਪੁਰ ਪਿੰਡ ਆ ਵੀਰੇ, ਸਾਡੇ ਪਿੰਡ ਦੇ ਵਿੱਚ ਚੌਂਕੀ ਆ ਬਹਿਲੋਲਪੁਰ ਦੇ ਵਿੱਚ, ਠੀਕ ਆ। ਆ ਵੀਰੇ ਦਿਖਾਈਂ। ਆ ਦੇਖ ਲੈ, ਚਿੱਟਾ ਸ਼ਰੇਆਮ। ਬਹਿਲੋਲਪੁਰ ਚੌਂਕੀ ਆ ਪਿੰਡ 'ਚ, ਚਿੱਟਾ ਸ਼ਰੇਆਮ। ਆ ਸਾਰੇ ਮੁੰਡੇ, ਛੋਟੇ ਛੋਟੇ ਮੁੰਡੇ ਆ ਜਿਹੜੇ, ਆ ਪੇਪਰ, ਭੰਗ, ਗਾਂਜਾ, ਸਮੈਕ, ਚਰਸ, ਹਰ ਇੱਕ ਚੀਜ਼ ਦਾ ਅੱਡਾ। ਇਹ ਸੁਵਿਧਾ ਕੇਂਦਰ ਦਾ ਬਾਥਰੂਮ ਆ, ਠੀਕ ਆ। ਆ ਵੀਡੀਓ ਦੇਖ ਲਓ। ਸੋ ਪ੍ਰਸ਼ਾਸਨ ਨੂੰ ਤੇ ਆਪਣੇ ਸਾਡੇ ਪਿੰਡ ਦੇ ਇੰਚਾਰਜ ਸਾਹਿਬ ਨੂੰ ਬੇਨਤੀ ਆ ਕਿ ਇਸ ਚੀਜ਼ ਦੇ ਉੱਤੇ ਨੱਥ ਪਾਈ ਜਾਵੇ। ਔਰ ਉਹਨਾਂ ਨੂੰ ਵਾਰਨਿੰਗ ਆ ਕਿ ਜੇ ਅੱਜ ਤੋਂ ਬਾਅਦ ਮੈਨੂੰ ਇੱਥੇ ਸੁਵਿਧਾ ਕੇਂਦਰ ਵਾਲੇ ਬਾਥਰੂਮ ਦੇ ਵਿੱਚ, ਬਹਿਲੋਲਪੁਰ ਪਿੰਡ ਦੇ ਵਿੱਚ ਖਾਸ ਕਰਕੇ ਕੋਈ ਵੀ ਚਿੱਟੇ ਵਾਲਾ ਜਿਹੜਾ ਮਰਜ਼ੀ ਹੋਵੇ, ਮੈਨੂੰ ਇਸ ਚੀਜ਼ ਦੇ ਸੁਵਿਧਾ ਕੇਂਦਰ ਦੇ ਨੇੜੇ ਜਾਂ ਬਾਥਰੂਮ ਦੇ ਵਿੱਚ ਕਿਤੇ ਮਿਲ ਗਿਆ, ਮੈਂ ਲੱਤ ਬਾਂਹ ਵੱਢ ਦੇਣੀ ਆ। ਉਹ ਬਾਕੀ ਬਾਅਦ ਦੀਆਂ ਗੱਲਾਂ ਨੇ, ਜੋ ਹੋਊਗਾ ਪਰਚਾ ਭੁਗਤ ਲੂੰਗਾ।
ASI ਨੂੰ ਕਰੋ ਵੀ ਇੱਥੇ ਸ਼ਾਮ ਨੂੰ
ਐਸਆਈ ਸਾਹਿਬ ਨੂੰ 9:30 ਵਜੇ। ਬੇਨਤੀ ਹੈ ਕਿ ਇੱਥੇ ਗਸ਼ਤ ਰੱਖਿਓ, ਨਾਲੇ ਆਹ ਦੇਖੋ ਇਹਦਾ ਹਾਲਾਤ। ਚਿੱਟੇ ਵਾਲਿਆਂ ਨੂੰ ਵਾਰਨਿੰਗ ਆ ਵੀ ਜੇ ਮੇਰੇ ਪਰਸਨਲ ਵੀ ਕੋਈ ਧੱਕੇ ਚੜ੍ਹ ਗਿਆ, ਮੈਂ ਬਹੁਤ ਬੁਰਾ ਮਾਰੂੰਗਾ ਤੁਹਾਨੂੰ, ਮੈਂ ਦੱਸਤੀ ਗੱਲ, ਠੀਕ ਆ। ਅੱਜ ਤੁਸੀਂ ਇੱਥੇ ਆ ਕੇ ਗੰਦ ਪਾਉਣਾ ਸ਼ੁਰੂ ਕਰਤਾ, ਕੋਲ ਪਾਰਕ ਆ, ਇੱਥੇ ਕੱਲ੍ਹ ਛੋਟੇ ਛੋਟੇ ਬੱਚੇ ਖੇਲਣ ਆਉਂਦੇ ਨੇ, ਉਹ ਕੀ ਸੇਧ ਲੈਣਗੇ? ਮਰ ਜਾਓ, ਸ਼ਰਮ ਕਰੋ ਮਾੜੀ ਮੋਟੀ। ਲੱਖ ਦੀ ਲਾਹਨਤ ਆ ਤੁਹਾਡੇ ਜਿਹੜੇ ਬਹਿਲੋਲਪੁਰ ਦੇ ਵਾਸੀ ਹੋ ਕੇ ਇੱਥੇ ਨਸ਼ਾ ਕਰਦੇ ਨੇ। ਆਹ ਦੋ ਗੱਲਾਂ ਮੇਰੀਆਂ ਧਿਆਨ ਰੱਖ ਲਿਓ। ਇੱਕ ਵਾਰ ਫੇਰ ਮੈਂ ਦੱਸ ਦਿੰਦਾ, ਚਿੱਟੇ ਵਾਲਿਆਂ ਨੂੰ ਖਾਸ ਕਰਕੇ, ਜੇ ਮੇਰੇ ਧੱਕੇ ਚੜ੍ਹ ਗਏ ਨਾ ਕੋਈ ਸੁਵਿਧਾ ਕੇਂਦਰ 'ਚ, ਮੈਂ ਮਾਰ ਏ ਦੇਣਾ, ਲੱਤ ਬਾਂਹ ਵੱਢ ਦੇਣੀ ਆ, ਮੈਂ ਬਖਸ਼ਣਾ ਨਹੀਂ ਹੈਗਾ।
ਅਸੀਂ ਏਰੀਏ 'ਚ ਨਹੀਂ ਕੰਮ
ਇਹ ਆਪਣਾ ਧਿਆਨ ਰੱਖੋ। ਇਹ ਬਹਿਲੋਲਪੁਰ ਦਾ ਕੀ, ਹੁਣ ਇਹ ਤੇ ਇਲਾਕੇ 'ਚ ਹੀ ਮੈਨੂੰ ਮਿਲੇ ਕੋਈ ਚਿੱਟੇ ਵਾਲਾ, ਹੁਣ ਦੱਸਾਂਗੇ ਕੀ ਭਾਅ ਬੀਤਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।